ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਘਰ ਘੇਰਨ ਦੀ ਤਿਆਰੀ ਕਰ ਦਿੱਤੀ ਹੈ ਤੇ ਉੱਥੇ ਹੁਣ ਕਿਸਾਨਾਂ ਦੇ ਵੱਲੋਂ ਪੱਕੇ ਡੇਰੇ ਲਾਉਣ ਦਾ ਐਲਾਨ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਹੁਣ ਐਲਾਨ ਐਸਕੇਐਮ ਦੇ ਵੱਲੋਂ ਕੀਤਾ ਗਿਆ ਹੈ ਤੇ ਉੱਥੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਰਜ਼ਾ ਮਾਫ ਨੂੰ ਲੈ ਕੇ ਕੁਝ ਵਾਅਦੇ ਕੀਤੇ ਸੀ, ਪਰ ਇਹ ਵਾਅਦਿਆਂ ਤੋਂ ਹੁਣ ਪੰਜਾਬ ਸਰਕਾਰ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਜਿਸ ਤੋਂ ਬਾਅਦ ਕਿਸਾਨਾਂ ਦੀ ਅੱਜ ਮੀਟਿੰਗ ਹੋਈ ਤੇ ਮੀਟਿੰਗ ਦੇ ਦੌਰਾਨ ਇਹ ਫੈਸਲੇ ਲਏ ਗਏ ਤੇ ਹੁਣ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਘਰ ਘੇਰਨ ਦਾ ਐਲਾਨ ਕਰ ਦਿੱਤਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸਾਨਾਂ ਦਾ ਹੋਰ ਕੀ ਕੁਝ ਕਹਿਣਾ ਹੈ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੁਸੀਂ ਸਾਡੀ ਅੱਜ ਦੀ ਮੀਟਿੰਗ ਦੀ ਕਵਰੇਜ ਕਰਨ ਵਾਸਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਆ, ਇਹ ਪ੍ਰਧਾਨਗੀ ਮੰਡਲ ਦੇ ਵਿੱਚ ਸਰਦਾਰ ਰੁਲਦੂ ਸਿੰਘ ਜੀ ਮਾਨਸਾ, ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ ਤੇ ਮੈਂ ਬੂਟਾ ਸਿੰਘ ਜੀ ਸ਼ਾਦੀਪੁਰ। ਅੱਜ ਪ੍ਰਧਾਨਗੀ ਮੰਡਲ ਥੱਲੇ ਮੀਟਿੰਗ ਜਿਹੜੀ ਹੋ ਰਹੀ ਹੈ, ਇਹ ਪ੍ਰਧਾਨਗੀ ਮੰਡਲ ਹੈ। ਨਾਲ ਰਾਜੇਵਾਲ ਸਾਹਿਬ ਬੈਠੇ ਆ, ਉਗਰਾਹਾਂ ਸਾਹਿਬ ਬੈਠੇ ਆ, ਧਨੇਰ ਜੀ ਆ, ਇੱਧਰ ਬੈਠੇ ਨੇ ਲੱਖੋਵਾਲ ਸਾਹਿਬ, ਮਹਿਮਾ ਜੀ, ਪਰਮਿੰਦਰ ਜੀ ਤੇ ਸਾਰੇ ਹੀ ਸਤਿਕਾਰਯੋਗ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਨੇ। ਤੇ ਹੁਣ ਮੈਂ ਬੇਨਤੀ ਕਰਦਾ ਗਿੱਲ ਸਾਹਿਬ ਨੂੰ, ਇਹ ਅਗਲੀ ਕਾਰਵਾਈ ਜਿਹੜੀ ਸਾਡੀ ਅੱਜ ਦੀ ਹੈ ਮੀਟਿੰਗ ਦੀ, ਜੋ ਅਸੀਂ ਪਾਸ ਕੀਤੇ ਨੇ ਮਤੇ, ਉਹ ਤੁਹਾਡੇ ਨਾਲ ਸਾਂਝੇ ਕਰਦੇ।
ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਪਹੁੰਚੇ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਨੂੰ ਜੀ ਆਇਆਂ ਕਹਿੰਦੇ ਆ। ਜਦੋਂ ਤੋਂ ਅਸੀਂ ਐਜੀਟੇਸ਼ਨ ਸ਼ੁਰੂ ਕੀਤੀਆਂ, ਤੁਸੀਂ ਸਾਡੇ ਨਾਲ ਨਾਲ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਉਂਦੇ ਆ ਪ੍ਰੈਸ ਵਾਲਾ। ਧੰਨਵਾਦ ਆ ਸਾਰਿਆਂ ਦਾ। ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਦੇ ਵਿੱਚ ਹੀ ਸ਼ਾਮਲ ਹੁੰਦੇ ਆ। ਅੱਜ ਦੀ ਮੀਟਿੰਗ ਦੇ ਜਿਹੜੇ ਮੁੱਖ ਮੁੱਦੇ ਆ, ਸਭ ਤੋਂ ਪਹਿਲਾ ਹੈਗਾ ਕਿ ਆਲ ਇੰਡੀਆ ਪਾਰਟੀ ਜਿਹੜੀ ਸੰਯੁਕਤ ਮੋਰਚਾ ਹੈ, ਉਹਨੇ ਫੈਸਲਾ ਕੀਤਾ, ਤੁਹਾਨੂੰ ਸਮੇਂ ਤੇ ਜਾ ਕੇ ਦੱਸਾਂਗੇ। ਉਹਦੀਆਂ ਜਿਹੜੀਆਂ ਮੁੱਖ ਮੰਗਾਂ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਸਭ ਤੋਂ ਪਹਿਲਾਂ ਮੁੱਖ ਮੰਗ ਹੈਗੀ ਕਿ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਅਸੀਂ ਰੱਦ ਕਰਵਾਏ ਸੀ ਪਿਛਲੇ ਦਰਵਾਜ਼ਿਆਂ ਰਾਹੀਂ, ਜਿਵੇਂ ਕਰੋਨਾ ਦੇ ਵਿੱਚ ਉਹਨਾਂ ਨੇ ਉਦੋਂ ਪਾਸ ਕਰਵਾਏ ਸੀ, ਅੱਜ ਪਿਛਲੇ ਦਰਵਾਜ਼ੇ ਦੇ ਰਾਹੀਂ ਕੌਮੀ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਰਾਹੀਂ ਲੈ ਕੇ ਆਏ ਆ। ਅਸੀਂ ਕਹਿੰਦੇ ਕਿ ਬੜਾ ਖਤਰਨਾਕ ਖਰੜਾ ਇਹ ਜਿਹੜਾ ਭੇਜਿਆ ਉਹਨਾਂ ਨੇ। ਇਸ ਖਰੜੇ ਨੂੰ ਪੰਜਾਬ ਸਰਕਾਰ ਵਿਸ਼ੇਸ਼ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੇ, ਇਦੋਂ ਅੱਗੇ ਗੱਲ ਫੇਰ ਕਰੂਗੀ। ਇਹ ਸਭ ਤੋਂ ਮੁੱਖ ਮੰਗ ਹੈ ਸਾਡੀ। ਦੂਜੀ ਹੈਗੀ ਜਿਹੜੀ ਪੰਜ ਫਸਲਾਂ ਤੇ
ਨਹੀਂ, ਦਿੱਲੀ ਮੋਰਚੇ ਜਮਾ ਦਿੱਲੀ ਮੋਰਚੇ।
ਉਹ ਸੈਂਟਰ ਨਾਲ ਸੰਬੰਧਿਤ ਵੀ ਨੇ, ਪੰਜਾਬ ਸਰਕਾਰ ਨਾਲ ਸੰਬੰਧਿਤ ਵੀ ਨੇ। ਉਹਦੇ ਵਿੱਚ ਇੱਕ ਮੁੱਖ ਮੰਗ ਕਰਜ਼ੇ ਵਾਲੀ ਵੀ ਆ ਪੰਜਾਬ ਸਰਕਾਰ।